ਵਿਚਾਰੂ ਗੱਡੀ 'ਚ ਬਾਹਰ ਉਹਨੂੰ ਕੁੱਟੀ ਜਾਂਦਾ ਵਿਚਾਰੂ, ਅਸੀਂ ਲੜ ਗਏ ਵੀ ਨਾ।
ਪੱਤਰਕਾਰ ਤੁਸੀਂ ਸਾਰੇ ਪੱਤਰਕਾਰ ਹੋ। ਆਹ ਗੱਡੀ ਲਾ ਕੇ ਕੁੱਟੀ ਜਾਂਦੇ ਸੀਗੇ। ਆਹ ਬੰਦਾ ਪਿੱਛੋਂ ਫੇਰ ਆਇਆਗਾ, ਇਹਨੇ ਆ ਕੇ ਕੁਛ ਕੋਈ ਗੱਲ ਨਹੀਂ ਕਰੀ।
ਫੇਰ ਕੁੱਟੇ ਨੂੰ ਵਿਚਾਰੇ ਨੂੰ ਅਰੇ ਵਿਚਾਰ
ਉਹਦੇ ਉਹ ਪਤਾ ਨਹੀਂ ਹੁਣ ਆਪਾਂ ਨੂੰ ਨਹੀਂ ਪਤਾ ਚੋਰ ਆ ਕੁਛ ਵੀ ਆ ਯਾਰ, ਉਹ ਉਹਨੂੰ ਇਹ ਕਿਸੇ ਦਾ ਕੁੱਟਣ ਦਾ
ਸਰਕਾਰ ਪੂਰਾ ਕਰੋ
ਕੁੱਟੀ ਜਾਂਦੇ ਮੈਨੂੰ, ਗਵਾਹ ਕਰਕੇ ਲੈ ਕੇ ਆਂਦੇ
ਮਤਲਬ ਨਹੀਂ ਬਣਦਾ।
ਬਾਬਾ ਨਾਲ ਬਹਿ ਜਾਓ, ਥਾਣੇ ਚੱਲਦੇ ਆਪਾਂ, ਆਪਣੇ ਨਾਲ ਚੱਲੋ।
ਆ, ਗਵਾਹ ਕਰਕੇ ਲੈ ਕੇ ਆਂਦੇ ਆ ਮੈਨੂੰ, ਗਵਾਹ ਕਰਕੇ ਲੈ ਕੇ ਆਂਦੇ ਜੀ ਮੈਨੂੰ ਇਹ।
ਆ ਆ ਆ ਬੰਦਾ ਇਹ ਅਸੀਂ ਬਚਾਅ ਕਰਿਆ ਇਹਦਾ, ਇਹਦਾ ਬਚਾਅ ਕਰਿਆ।
ਕਿਆ ਕਰਿਆ ਜਮਾ ਕਰਿਆ ਤੁਸੀਂ ਬਾਬਾ ਜੀ?
ਇਹ ਬੰਦਾ ਆਇਆ,
ਕਰਿਆ ਗਵਾਹ, ਕੁੱਟ ਕੁੱਟ ਕੇ ਧੱਕੇ ਨਾਲ ਸੁੱਟ ਕੇ ਲੈ ਕੇ ਆਂਦੀ ਮੋਬਾਈਲ ਪਿੱਛੇ।
ਤੁਸੀਂ ਆਏ ਹੋ, ਠੀਕ ਹੈ, ਤੁਸੀਂ ਸਹੀ ਹੋ ਆਪਣੀ ਥਾਂ ਤੇ। ਤੁਸੀਂ ਨਾਲ ਚੱਲੋ, ਥਾਣੇ ਚੱਲਦੇ ਆਪਾਂ।
ਇਹ ਸੋਧਾ ਲਵਾਵਾਂਗੇ ਜਾਂ ਅਸੀਂ ਆਪ ਵੀ ਲਾਵਾਂਗੇ।
ਹਾਂ ਚਲੋ, ਚੱਲ ਚੱਲ ਥਾਣੇ ਚੱਲਦੇ ਆ।
ਥਾਣੇ ਚੱਲ।
ਮੈਂ ਇਹਨਾਂ ਨਾਲ ਨਹੀਂ
ਚੱਲ ਥਾਣੇ ਚੱਲਦੇ
ਪੱਤਰਕਾਰ ਸਾਹਿਬ
ਬਹਿੰਦਾ ਬਾਬਾ।
ਯਾਰ,
ਬਾਬਾ ਨਾ ਬਹਿ ਯਾਰ,
ਥਾਣੇ ਜਾਓ, ਨਾਲ ਹੀ ਆਓ ਥਾਣੇ 'ਚ।
ਬਾਬਾ ਨਾਲ ਚੱਲਦੇ ਲੱਗੇ।
ਬਾਬਾ ਤੁਸੀਂ ਨਾਲ ਪਾ ਲਓ।
ਚੱਲ ਬਾਬਾ ਜੀ ਬੈਠੋ। ਬਾਬਾ ਕੀਵੀਆਂ ਪਿੰਡ ਆਈ ਇਹਦਾ, ਕੀਵੀਆਂ ਪਿੰਡ ਮੇਰੇ ਪਿੰਡ ਦਾ ਹੈ।
ਚੀਮਾ ਪਿੰਡ ਆ ਜੀ, ਮੇਰੇ ਪਿੰਡ ਦੇ ਹੀ ਆ ਇਹ। ਜਾਣ ਕੇ ਮੋਬਾਈਲ ਫੋਨ ਦੇ ਪਿੱਛੇ ਸਾਰੀ ਕਹਾਣੀ।
ਆਹੋ ਲੱਗ ਜੂ ਪਤਾ, ਥਾਣੇ ਚੱਲ, ਥਾਣੇ
ਥਾਣੇ
ਜਿਹਦੇ
ਥਾਣੇ ਚੱਲ।
ਥਾਣੇ ਚਲੋ ਬਾਈ।
ਕੋਲੋਂ ਕੱਲ ਗਹਿਣੇ ਛੁਡਾ ਕੇ ਤਾਂ ਵੀ
ਕਿਹੜਾ ਥਾਣਾ ਲੱਗਦਾ ਇੱਥੇ? ਕਿਹੜਾ ਥਾਣਾ ਲੱਗਦਾ?
ਸਿਵਲ
ਓਏ ਫੌਜੋ, ਓਏ ਆ ਪੱਤਰਕਾਰ ਆਪਣੇ ਨਾਲ ਆ ਕਰ ਲਾ।
ਉਹ ਤੂੰ ਮੇਰੇ ਨਾਲ ਨਾ ਹੋਰ ਨਾ ਕੁਛ ਆਇਆ ਭਰਾਵਾ, ਜਾਨ ਨਹੀਂ ਦਿੰਦਾ ਬਾਬਾ ਬਾ ਯਾਰ ਇਹਨੂੰ, ਬਾਬਾ ਜੀ ਭਾਓ ਇਹਨੂੰ।
ਤੁਹਾਡੀ ਗੱਡੀ 'ਚ ਨਹੀਂ ਪਾਉਣਾ ਇਹਨੂੰ। ਇਹਨੂੰ ਆਪ- ਕਿੱਥੇ ਕਿੱਥੇ ਆ ਇਹਦਾ?
ਐ ਤੁਸੀਂ ਨਾਲ ਬਹਿ ਜਾਓ, ਬਹਿ ਜਾਓ ਤਾਂ ਕੋਤਵਾਲੀ ਚੱਲਦੇ ਆ।
ਕਿਹੜੇ ਥਾਣੇ ਜਾਣਾ? ਕੋਤਵਾਲੀ ਕਿੱਥੇ ਆ? ਉਹ ਤਿੰਨ ਤਿੰਨ ਫੇਸ ਵਾਲਾ ਥਾਣਾ ਲੱਗਦਾ ਇੱਥੇ, ਤਿੰਨ ਫੇਸ ਵਾਲਾ ਥਾਣਾ ਲੱਗਦਾ, ਤਿੰਨ ਫੇਸ ਵਾਲਾ ਇੱਥੋਂ
ਕਰੋ, ਬੰਦਾ ਹੈ ਕੌਣ?
ਇੱਥੋਂ ਕਿਹੜਾ ਲੱਗਦਾ?
ਇੱਥੋਂ ਤਿੰਨ ਫੇਸ ਕੋਲੇ ਥਾਣਾ ਨਹੀਂ, ਦਾਦੀ ਪੋਤੀ ਪਾਰਕ ਕੋਲੇ
ਅੱਕ ਜਾਓਗੇ, ਇੰਨੇ ਪਰਚੇ ਖੁੱਲਣਗੇ ਜੀ।
ਹਾਂਜੀ ਹਾਂਜੀ ਜੀ, ਕੀ ਗੱਲ ਹੈ?
ਸਿਵਲ ਲਾਈਨ, ਉੱਥੇ ਜਾਣਾ ਆਪਾਂ।
ਤੁਸੀਂ ਸਾਡੇ ਨਾਲ ਹੀ ਬਹਿ ਜਾਓ ਨਾ।
ਅਸੀਂ ਤੁਹਾਡੇ ਨਾਲ ਨਹੀਂ ਬਹਿੰਦੇ,
ਤਹਿਸੀਲ ਤੋਂ ਸਾਡਾ ਫੋਨ ਲੈ ਕੇ ਇਹ ਭੱਜਿਆ ਆ ਮੁੰਡਾ ਨਾਲ ਆ ਆਪਣਾ, ਇਹਦਾ ਫੋਨ ਲੈ ਕੇ ਭੱਜਿਆ।
ਅਸੀਂ ਨਹੀਂ ਬਹਿੰਦੇ, ਅਸੀਂ ਨਹੀਂ।
ਅਸੀਂ ਉਹਨੂੰ ਆਖਿਆ ਵੀ ਭਾਈ ਕਿੱਥੇ ਆ ਤੂੰ? ਫੋਨ ਲਾ ਕੇ ਪੁੱਛਿਆ, ਕਹਿੰਦਾ ਮੈਂ ਉਧਰ ਹਾਂ ਭਾਗੂ ਰੋਡ ਤੇ।
ਇੱਥੇ ਮੈਂ
ਅਸੀਂ ਉਸ ਗੱਡੀ ਘੁਮਾਉਣ ਲੱਗੇ, ਸਾਡੀ ਨਿਗਾਹ ਪੈ ਗਈ ਵੀ ਹੋ ਜਾਂਦਾ। ਇਹਨੂੰ ਰੋਕ ਲਿਆ ਵੀ ਚੱਲ ਬਾਹਰ, ਗੱਡੀ 'ਤੇ ਬੈਠਾ ਨਹੀਂ। ਫੋਨ ਚੋਰੀ ਕਰਕੇ ਲੈ ਕੇ ਚੱਲੇ ਪਾ। ਹੁਣ ਯਾਰ ਦੋਸਤ ਹੈ, ਮੁੰਡੇ ਨਾਲ ਰਹਿੰਦੇ, ਆਪਾਂ ਇੱਕ ਦੂਜੇ ਪਾਸਪੋਰਟ ਜਾਣਦੇ ਨਹੀਂ। ਉਹਦਾ ਕੋਈ ਯਾਰ ਦੋਸਤ ਤੁਹਾਡੇ ਪਾਸਪੋਰਟ ਜਾਣਦਾ ਹੀ ਹੋਊਗਾ। ਪਾਸਪੋਰਟ ਖੋਲ ਕੇ ਦਿਖਾਤਾ ਵੀ ਲੈ ਮੈਂ ਖੋਲਤਾ। ਉਹ ਖੋਲ ਕੇ ਤਾਂ ਦਿਖਾਤਾ, ਫੋਨ ਤਾਂ ਚੋਰੀ ਕਰਕੇ ਲੈ ਕੇ ਆਏ।
ਆਪਣੇ ਆਪੇ ਪੱਤਰਕਾਰ ਸਾਰੇ ਪਹੁੰਚ ਗਏ ਇੱਥੇ,
ਫੋਨ ਤਾਂ ਉਹ ਆਮਣੇ ਦਾ ਹੈ।
ਕੀ ਲੱਗ ਰਿਹਾ ਕਿ ਗੁਰਸਿੱਖਾਂ ਦੇ ਵੱਲੋਂ
ਕਿਉਂ ਨਹੀਂ ਆਉਂਦੇ ਇੱਥੇ?
ਗੁਰਸਿੱਖਾਂ ਦਾ ਬਾਊ ਜੀ ਗੁੱਸਾ ਉਹਨੂੰ ਐ ਸੀ ਵੀ ਅਸੀਂ ਕਿ ਚੱਕ ਅਸੀਂ ਧੱਕਾ ਕਰਦੇ ਹਾਂ ਗੁਰਸਿੱਖਾਂ ਨੂੰ, ਸਾਨੂੰ ਸੀ ਅਸੀਂ ਧੱਕਾ ਕਰਦੇ, ਅਸੀਂ ਧੱਕਾ ਨਹੀਂ ਕੀਤਾ, ਚੋਰੀ ਤਾਂ ਉਹਨੇ ਕੀਤਾ।
ਅਸੀਂ ਭਾਈ ਤੈਨੂੰ ਨਹੀਂ ਦੇਖਿਆ, ਅਸੀਂ ਇਹਨੂੰ ਗੱਡੀ 'ਚ
ਪਹਿਲਾਂ ਪਰਚੇ ਦੇ ਪੜਤਾਲ ਕਰ ਲਓ, ਚੋਰੀ ਦੇ ਕਿੰਨੇ ਉੱਥੇ ਅੱਕ ਜਾਓਗੇ, ਇੰਨੇ ਪਰਚੇ ਹੈ। ਹਰ ਪੰਦਰਾਂ ਦਿਨਾਂ ਬਾਅਦ ਜੇਲ੍ਹ ਜਾਂਦਾ, ਦੋ ਮਹੀਨੇ ਲਾ ਕੇ ਆ ਜਾਂਦਾ
ਸਾਡੇ ਘਰਾਂ ਨਹੀਂ ਰਹਿਣਾ ਨਾ ਪਰਸਾ ਬਣਾ ਦੇ
ਬਾਈ। ਉਹ ਗੱਜਾਂ ਨਜਾਇਜ਼ ਕੀਤੀ ਉਹਨਾਂ ਨੇ।
ਵੱਡੇ ਭਾਈ। ਇਹ ਆ ਬੰਦੇ ਆ ਬੰਦੇ ਨੂੰ ਕੁੱਟੀ ਜਾਂਦੇ ਸੀ ਆ ਨੋਬ ਆ ਗੱਡੀ ਦੇ ਵਿੱਚ, ਸਮਝ ਗਏ ਗੱਲ?
ਚੱਲ ਕੋਈ ਆ ਬਾਬਾ, ਬਾਬਾ ਜੀ ਆ ਗਾਲਾਂ ਫੇਰ ਕੱਢੀ ਜਾਂਦਾ ਤੁਹਾਡੇ ਸਾਹਮਣੇ।
ਗਾਲਾਂ ਗਾਲਾਂ
ਗਾਲ ਬਾਬਾ ਕੋਈ ਨਹੀਂ ਕੱਢੀ, ਬਹਾਨੇ ਬਣਾਈ ਜਾਂਦੇ ਜਾਣ ਕੇ। ਮੈਂ ਸੌ ਖਾਨਾ ਗੁਰਦੁਆਰੇ।
ਉਹ ਚੱਲੋ ਤਾਂ ਅਸੀਂ ਥਾਣੇ ਚਲੋ, ਥਾਣੇ ਬਾਬਾ ਸਾਹਿਬ ਕੋਈ ਨਿਕਲੋ, ਜਾਂਦਾ ਨਹੀਂ ਆ ਤੁਹਾਡੇ ਸਾਹਮਣੇ ਨਿਕਲੋ, ਜਾਂਦਾ ਜੀ ਵੀ ਥਾਣੇ ਲੈ
ਕੋਈ ਗਾਲ ਗੂਲ ਥਾਣੇ 'ਚ ਚਲੋ ਕਾਲੇ
ਕੀ ਮਾਮਲਾ ਕੀ ਹੋਇਆ, ਕੀ ਹੋਇਆ?
ਜਾ। ਬਾਬਾ ਫੋਨ ਚੋਰੀ ਕਰਕੇ ਭੱਜਿਆ ਤਾਂ ਹੈ ਵੀ ਜਾਊਂਗਾ ਤੇ ਉਹ ਕੁੱਟਣਗੇ, ਮੰਨਣਾ ਪਊਗਾ। ਥਾਣੇ ਲੈ ਕੇ ਚੱਲ।
ਨਹੀਂ, ਤੁਹਾਨੂੰ ਲੱਗਦਾ ਸ਼ਿਕਾਇਤ ਪੁਲਿਸ ਨੂੰ ਦੇਣੀ, ਤੁਸੀਂ ਆਪ ਕੁੱਟਣ ਲੱਗੇ ਇਹਨੂੰ?
ਉਹ ਬਾਬਾ ਜੀ ਸਾਡੇ ਕੋਲੇ ਨਾਲ ਤਾਂ ਸੀ ਗੱਡੀ 'ਚ, ਸਾਡੇ ਨਾਲ ਸੀ, ਉੱਤਰ ਕੇ ਭੱਜ ਗਿਆ। ਹੁਣ ਉੱਤਰ ਕੇ ਭੱਜਿਆ, ਕੀ ਕਹੋਗੇ ਤੁਸੀਂ ਉਹਨੂੰ? ਚੋਰ ਕੀ ਕਹੋਗੇ?
ਤੁਸੀਂ ਕਿੱਥੇ ਲੈ ਕੇ ਚਲੇ ਸੀ ਗੱਡੀ ਦੇ ਨੂੰ?
ਚੱਲ ਥਾਣੇ ਚੱਲੀਏ।
ਇਹ ਕਹਿ ਰਿਹਾ ਇਹ।
ਇਹਦਾ ਕੱਲ ਫੋਨ ਗਹਿਣੇ ਛੁਡਾ ਕੇ ਦਿੱਤਾ ਹੈ। ਪੈਸੇ ਦਿੱਤੇ, ਫੋਨ ਰੱਖ ਗਿਆ। ਹੁਣ ਤੂੰ ਚੱਕ ਕੇ ਅੱਜ ਨਵੀਂ ਕਹਾਣੀ ਬਣਾਈ ਜਾਂਦਾ, ਮੇਰਾ ਫੋਨ ਖੋਹਦੇ। ਚੱਲ ਮੈਂ ਥਾਣੇ ਚੱਲ, ਜਿਹੜੇ ਬੰਦੇ ਕੋਲ ਰੱਖੇ ਜਿਹਦੇ ਪੈਸੇ ਦਿੱਤੇ, ਚੱਲ ਲੈ ਕੇ ਚੱਲੀ ਤੇਰੇ ਕੋਲੇ। ਬਾਬੇ ਦੇ ਬਾਬੇ ਆ ਗਏ ਤਾਂ ਉਹਨੂੰ ਐ ਹੋਗਾ ਵੀ ਬਚਾ ਲੈਣਗੇ। ਸ਼ਰਮ ਚੋਰੀ ਫੋਨ ਕੀਤਾ, ਸ਼ਰਮ ਚੋਰ ਬੰਦਾ ਸ਼ੱਕ ਕੋਈ ਨੀ ਲੱਗਦਾ ਯਾਰ। ਤੁਸੀਂ ਫਿਰ ਅਜੇ ਕਹਿੰਦੇ ਵੀ ਆਹ ਨਹੀਂ ਚੋਰ। ਸ਼ਰਮ ਚੋਰੀ ਕਰਦੇ ਹੋਏ ਬੰਦਾ ਫੇਰ ਆ ਗੱਲਾਂ ਕਰਦਾ।
ਬਾਬਾ ਜੀ ਥਾਣੇ ਚੱਲੋ, ਇੱਥੇ ਨਾ ਰੌਲਾ ਪਾਓ, ਥਾਣੇ ਚੱਲੋ। ਇਹ ਉਹ ਵੀ ਮਨ ਰਾਹ 'ਚ ਹੀ ਮੰਨ ਜੂ, ਲੈ ਕੇ ਚਲੋ, ਰਾਹ 'ਚ ਹੀ ਮੰਨ ਜੂ ਤੁਹਾਡੇ ਕੋਲੇ।
ਇੱਥੇ ਤਾਂ ਜਲੂਸ ਨਿਕਲਦਾ ਬਾਬਾ ਜੀ। ਜਲੂਸ ਨਹੀਂ ਬਾਈ, ਧੱਕਾ ਨਾ ਕਰੋ ਯਾਰ,
ਥਾਣੇ ਲੈ ਕੇ ਚੱਲ ਗਏ ਇਹਨੂੰ ਥਾਣੇ।
ਤੁਸੀਂ ਭਾਲੋ ਆਪਦੇ ਨਾਲ ਬਾਬਾ ਜੀ, ਤੁਸੀਂ ਭਾਲੋ ਇੰਨੀਆਂ ਦੇ
ਓਏ ਬਾਈ, ਇਹ ਇਹ ਬਾਬੇ ਕਾਲੇ ਬਾਈ, ਇਹ ਬੰਦੇ ਨੇ ਇਹਦੇ ਮਾਰੇ ਸੀ, ਮੈਂ ਇਹਦੇ ਲਾਇਆ ਛੋਟਾ ਇਹਦੇ ਬਾਈ ਦੇ ਮੈਂ ਲਾਇਆ ਛੋਟਾ
ਮੇਰੇ ਪਿੰਡ ਦਾ ਹੀ ਮੋਬਾਈਲ ਪਿੱਛੇ ਖੋਹਣ ਦੇ ਪਿੱਛੇ ਮੈਂ ਉੱਥੋਂ ਭੱਜ ਕੇ ਆਈ, ਮੇਰੇ ਮਗਰ ਪੈ ਗਏ, ਕਹਿੰਦੇ
ਉਹ
ਉਹ ਲਾਇਆ
ਮੋਬਾਈਲ ਦੇ।
ਬਾਬਾ ਤੇਰਾ ਕੋਈ ਗੁੱਸਾ ਨਹੀਂ, ਤੂੰ ਵੱਡਾ ਭਾਈ, ਸਾਨੂੰ ਤਾਂ ਹੀ ਕਹਿੰਦੇ ਲੈ ਕੇ ਚਲੋ ਥਾਣੇ ਨੂੰ।
ਗੁੱਸਾ ਨਹੀਂ, ਸੱਚ ਤੇ ਲਾਇਆ। ਇਹਨੂੰ ਥਾਣੇ ਲੈ ਕੇ ਚਲੋ, ਤੂੰ ਥਾਣੇ ਚੱਲ, ਥਾਣੇ ਚੱਲ।
ਬਾਬਾ ਥਾਣੇ ਨਹੀਂ ਜਾਂਦੇ, ਦੇਖੋ ਕਿੰਨਾ ਟਾਈਮ ਹੋ ਗਿਆ। ਆਪਾਂ ਥਾਣੇ ਕਿਵੇਂ ਗੱਲ ਕਰਦੇ ਹਾਂ?
ਚਲੋ ਬਾਈ, ਤੰਨੇ ਤੁਸੀਂ ਤੰਨੇ ਨਾ ਇਹਨੂੰ ਅਸੀਂ ਥਾਣੇ 'ਚ ਲੈ ਕੇ ਆਉਣਾ।
ਚੱਲ ਥਾਣੇ ਲੈ ਕੇ ਚਲੋ।
ਸਾਡੀ ਜ਼ਿੰਮੇ ਸਾਡੀ ਜ਼ਿੰਮੇਵਾਰੀ ਹੈ ਇਹਨੂੰ ਥਾਣੇ 'ਚ ਲਿਆਉਣ ਦੀ, ਠੀਕ ਹੈ ਨਾ?
ਤੁਹਾਡੀ ਜ਼ਿੰਮੇਵਾਰੀ ਦੇ ਨੰਬਰ।
ਆਪਣੀ ਕਾ
ਇਹ ਬੱਚੂ ਤੁਹਾਡੇ ਕੋਲ, ਤੁਸੀਂ ਬਾਬਾ ਜੀ ਮੁੜ ਕੇ ਕੋਲ ਭੱਜ ਗਿਆ।
ਯਾਰ, ਕਿੰਨੇ ਪੈਸੇ ਲੈਣੇ ਤੁਸੀਂ ਇਹਦੋਂ?
ਪੈਸੇ ਨਹੀਂ, ਫੋਨ ਆ।
ਕਿੰਨੇ ਦਾ ਗਾ?
ਚਾਰ ਜਣੇ ਆ ਜੀ ਇਹ, ਆ ਤਿੰਨ ਜਣੇ ਆ।
ਫਿਰ ਕੀ ਹੋਇਆ? ਫਿਰ ਕੀ ਹੋਇਆ?
ਮੈਂ ਭੱਜ ਕੇ ਇੱਧਰੋਂ ਆਈ ਆ, ਬਾਬਾ ਜੀ ਨੇ ਮੈਨੂੰ ਬਚਾਇਆ ਜੀ ਇੱਧਰੋਂ। ਸਾਡਾ ਫੋਨ ਕਿਤੇ ਲੋਕ ਨਹੀਂ ਪਤਾ ਇਹਨਾਂ ਨੂੰ ਕਿੰਨਾ ਲੱਖ ਲਾ ਦੂ ਜੀ ਇਹਨਾਂ ਤੋਂ। ਮੇਰੀ ਫੋਟੋਆਂ ਵੀ ਐ, ਮੈਂ ਦੋ ਦਿਨਾਂ ਦਾ ਫੋਨ ਲਈ ਦਿਹਾੜੀ ਇੰਨਾ ਲੇਬਰ ਚੌਂਕ 'ਚ ਕੁੱਟ-ਕੁੱਟ ਕੇ ਕੱਲ ਮੇਰੇ ਤੋਂ ਫੋਨ ਲੈ ਗਈ ਇਹ। ਮੈਨੂੰ ਆ ਸਾਡੇ ਪਿੰਡ ਦਾ ਹੀ ਇਹ, ਇਹਨੂੰ ਪਤਾ ਸੀਗਾ ਵੀ ਤੁਰਿਆ ਜਾਂਦਾ, ਮੈਨੂੰ ਕਹਿੰਦਾ ਉਰੇ ਆ, ਮੈਂ ਟੱਪਿਆ, ਮੈਨੂੰ ਪਤਾ ਸੀ ਤੋੜ 'ਚ ਮਰੀ ਜਾਂਦੇ, ਮੈਂ ਤਾਂ ਫੋਨ ਖੋਹਣ ਗਿਆ ਹੁਣ ਇਹ।
ਫਿਰ ਤੂੰ ਭੱਜ ਲਿਆ ਤੂੰ?
ਮੈਂ ਭੱਜ ਕੇ ਆਈ।
ਇਹ ਤੇ ਉਹ ਕਹਿੰਦੇ ਚੋਰੀ ਕੀਤਾ ਸੀਗਾ, ਕਹਿੰਦੇ ਫੋਨ।
ਚੋਰੀ ਸਰ ਜੀ ਕਿੱਥੋਂ ਕੀਤਾ, ਕਿਹਦੇ ਘਰ? ਬਿੱਲ ਡੱਬਾ ਦਿਖਾ ਦਿਓ, ਬਿੱਲ ਡੱਬਾ ਦਿਖਾ ਦਿਓ ਜੀ, ਕਿਆ ਕੁਛ ਵੀ ਦੇ ਦਿਓ।
ਅੱਛਾ,
ਕੀ ਜਾਂਦਾ ਯਾਰ?
ਇਹ ਤੁਹਾਨੂੰ ਕੁੱਟਦੇ ਪਏ ਸੀਗੇ?
ਕੁੱਟਦੇ ਪਏ ਸੀਗੇ ਜੀ ਮੈਨੂੰ।
ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਬਿੱਲਾ ਜੀ।
ਅੱਛਾ, ਬਚਾਇਆ ਕਿਹਨੇ ਫਿਰ ਤੁਹਾਨੂੰ ਇੱਥੇ?
ਬਚਾਇਆ ਬਾਬਾ ਜੀ ਨੇ।
ਹਾਂ, ਮਾਰੀ ਆ ਬਾਈ, ਉਹ ਦਾ ਪਤਾ ਕਿੱਥੋਂ ਭਾ ਭਾਲਦੇ ਫਿਰਦੇ ਅਸੀਂ।
ਬਾਬਾ ਬਹਾਨਾ ਬਣਾ ਲਿਆ ਬਾਬਾ ਜੀ, ਪ੍ਰਮਾਤਮਾ ਦੀ ਕਸਮ ਐਡਾ ਤਕੜਾ ਬਹਾਨਾ ਬਣਾਇਆ ਬੰਦੇ ਨਾਲ ਦੇ ਚਿੱਟੇ ਪਿੱਛੇ।
ਨਾ ਬਾਈ,
ਚੱਲ ਵੀਰੇ, ਤੂੰ ਸੱਚਾ ਨਾ, ਅਸੀਂ ਝੂਠੇ ਆ, ਥਾਣੇ ਚੱਲ, ਥਾਣੇ ਚੱਲ ਮੇਰਾ ਭਰਾ।
ਥਾਣੇ ਬਾਈ ਇਹਨਾਂ ਨੂੰ ਯਾਰ ਪੱਤਰਕਾਰ ਕਿੱਧਰ ਗਏ ਨੇ ਬਾਈ? ਪੱਤਰਕਾਰ ਇਹਨਾਂ ਹੈਂ ਇਹਨਾਂ ਨੂੰ ਤਾਂ ਫਿਰ ਵੀ ਥਾਣੇ ਦੇ ਹੁਣ ਨਿਬੇੜਨਾ, ਜਾਂ ਤਾਂ ਇੱਥੇ ਬੁਲਾਓ ਪ੍ਰਸ਼ਾਸਨ ਨੂੰ ਤੇ ਜਾਂ ਇਹਨਾਂ ਨੂੰ
ਯਾਰ ਐ ਤੋੜੀ ਇਧਰੋਂ ਭੱਜਣ ਦੇਊਗਾ ਫਿਰ ਥਾਣੇ ਚੱਲ। ਉਹ ਤਾਂ ਕਹਿੰਦੇ ਲੈ ਜਾ, ਉਹ ਤਾਂ ਕਹਿੰਦੇ ਲੈ ਜਾ।
ਆਏ ਕਿਵੇਂ ਲੈ ਜਾ
ਪ੍ਰਸ਼ਾਸਨ ਕੋਲੇ ਲੈ ਕੇ ਚੱਲੋ। ਐਂ ਤਾਂ ਕੰਮ ਨਿਬੜਨਾ ਇਹਨਾਂ ਦਾ, ਕੱਲ ਨੂੰ ਕੋਈ
ਹਾਂ
ਬਾਬਾ
ਕਤਲ
ਬਾਬਾ ਜੀ,
ਜੀ?
ਹੋ। ਕੱਲ ਇੱਥੇ
ਥਾਣੇ ਚੱਲ
ਬਾਬਾ
ਮੁੰਡਾ ਮਾਰਤਾ
ਬਾਬਾ,
ਜੀ,
ਮਹਿਣਾ ਚੌਂਕ
ਬਾਬਾ ਜੀ ਥਾਣੇ ਚੱਲ, ਥਾਣੇ ਚੱਲੋ।
ਕੋਟ ਕੋਟ ਮਾਰਦੇ ਆ, ਅਸੀਂ ਲੈ ਕੇ ਜਾਵਾਂਗੇ ਜੀ। ਚੱਲ
ਆਏ ਕਿਵੇਂ ਇਹਨਾਂ ਨਾਲ ਨਹੀਂ ਜਾਂਦਾ ਬਾਬਾ ਮੈਂ।
ਆਏ ਨਹੀਂ ਲਿਆਉਣ ਦਿੰਦੇ ਬਾਬਾ, ਆਏ ਚਲੋ ਜੀ ਬਾਬਾ ਜੀ, ਲੈ ਜਾਓ ਇਹਨੂੰ।
ਫਿਰ ਤੁਸੀਂ ਚੱਲੋ, ਤੁਸੀਂ ਚੱਲੋ ਨਾਲ,
ਇਹਨੂੰ ਤੁਸੀਂ
ਲਾਜ ਨਾਲ ਚੱਲੂ।
ਤੁਸੀਂ ਨਾਲ
ਤਿੰਨੇ ਆਪਦੀ ਨੋਵਾ ਗੱਡੀ 'ਚ ਬੈਠੋ ਤੇ ਥਾਣੇ ਤਿੰਨ ਫੇਸ ਵਾਲੇ 'ਚ ਪਹੁੰਚੋ ਵੀ ਆ ਗਏ ਨਾਲ
ਆ ਜਾਓ ਜੀ,
ਇਹਨੂੰ ਲੈ
ਇਹਨੂੰ ਲੈ ਕੇ
ਆ ਜਾਓ।
ਕੇ ਆਉਣੇ ਹੋ? ਬਸ ਠੀਕ, ਤੁਹਾਡੀ ਜ਼ਿੰਮੇਵਾਰੀ ਹੈ ਜੀ।
ਇਹਨੂੰ ਲੈ ਕੇ ਆ ਗਏ। ਇੱਕ ਪੱਤਰਕਾਰ ਸਾਡੇ ਨਾਲ ਜਾਵੇ ਬਈ, ਚਾਹੇ ਆਪਦੇ ਤੇ ਆਪਦੇ ਤੇ ਮੋਟਰਸਾਈਕਲਾਂ ਤੇ ਆ। ਪੱਤਰਕਾਰ ਵੀ ਹੋਣਾ ਜ਼ਰੂਰੀ ਹੈ ਨਾ, ਚੱਲੀ ਜਾਂਦਾ।